ਜਦੋਂ ਰੱਖੜੀ ਸ਼ਬਦ ਸੁਣਦੇ ਆ ਨਾ ਆਪਾਂ, ਤਾਂ ਸਾਡੇ ਵਾਲੇ ਜਿਹੜੇ ਨੇ ਸਭ ਤੋਂ ਪਹਿਲਾਂ ਕੀ ਕਹਿੰਦੇ ਨੇ? ਦੇਖੋ ਜੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਗੁੱਟ ਉੱਤੇ ਬੇਬੇ ਨਾਨਕੀ ਜੀ ਨੇ ਰੱਖੜੀ ਬੰਨ੍ਹੀ ਆ। ਅਸੀਂ ਕਿਹਾ, ਕਿੱਥੇ ਬੰਨ੍ਹੀ ਆ ਜੀ? ਉਹ ਫੋਟੋ ਦੱਸਦੇ ਕਾਲਪਨਿਕ ਹੈਗੀ ਆ ਨਾ ਜੀ ਫੋਟੋ, ਤੁਸੀਂ ਵੇਖੀ ਹੋਏਗੀ ਇੰਟਰਨੈਟ ਉੱਤੇ, ਜਾਂ ਫੋਟੋਆਂ ਘਰਾਂ ਦੇ ਵਿੱਚ ਆਮ ਲੱਗੀ ਹੁੰਦੀਆਂ, ਉਹ ਦੇਖੀ ਹੋਏਗੀ ਤੁਸੀਂ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਗੁੱਟ ਉੱਤੇ ਬੇਬੇ ਨਾਨਕੀ ਜੀ ਰੱਖੜੀ ਬੰਨ੍ਹ ਰਹੇ ਨੇ। ਇਹੀ ਦਿਖਾਇਆ ਗਿਆ ਨਾ, ਤਾਂ ਹੀ ਕਿਹਾ ਜਾਂਦਾ, ਦੇਖੋ ਜੀ, ਰੱਖੜੀ ਮਨਾਉਣੀ ਚਾਹੀਦੀ ਹੈ, ਬੇਬੇ ਨਾਨਕੀ ਨੇ ਵੀ ਤਾਂ ਬੰਨ੍ਹੀ ਆ। ਤੁਸੀਂ ਦੇਖੋ, ਸਭ ਤੋਂ ਪਹਿਲੀ ਗੱਲ, ਵਿਚਾਰਨ ਵਾਲੀ ਗੱਲ ਇਹ ਆ ਵੀ ਉਹ ਜਿਹੜੀ ਰੱਖੜੀ ਹੈ, ਫੈਂਸੀ ਕਿੰਨੀ ਹੈ, ਇੰਨੀ ਵਧੀਆ। ਇਹ ਜਿਹੀਆਂ ਜਿਹੜੀਆਂ ਚਾਈਨਾ ਵਾਲੀਆਂ ਘੜੀਆਂ ਤਾਂ ਹੁਣ ਆਈ, ਰੱਖੜੀਆਂ ਮਾਫ ਕਰਨਾ, ਇਹ ਤਾਂ ਹੁਣ ਆਈਆਂ ਨੇ। ਇਹ ਤਾਂ ਉਸ ਮੌਕੇ ਦੇਖੋ ਕਿੰਨੀ ਵਧੀਆ। ਦੂਸਰੀ ਗੱਲ, ਬੇਬੇ ਨਾਨਕੀ ਜੀ, ਮਾਤਾ ਨਾਨਕੀ ਜੀ 1518 ਈਸਵੀ ਦੇ ਵਿੱਚ, ਤਰੀਕਾਂ ਨੋਟ ਰੱਖਿਓ, ਬੇਬੇ ਨਾਨਕੀ ਜੀ 1518 ਈਸਵੀ ਦੇ ਵਿੱਚ ਅਕਾਲ ਚਲਾਣਾ ਕਰ ਜਾਂਦੇ ਨੇ। ਕਿੰਨੇ ਵਿੱਚ ਜੀ? 1518 ਦੇ ਵਿੱਚ। ਤਾਂ ਰੱਖੜੀ ਪਰ ਆਰੰਭ ਕਦੋਂ ਹੁੰਦੀ ਹੈ? 1530-35 ਦੇ ਵਿੱਚ ਰੱਖੜੀ ਆਰੰਭ ਹੁੰਦੀ ਹੈ। ਸਭ ਤੋਂ ਪਹਿਲੀ ਰੱਖੜੀ ਦੀ ਸ਼ੁਰੂਆਤ 1530 ਦੇ ਵਿੱਚ ਹੋਈ ਹੈ। ਤੇ ਬੇਬੇ ਨਾਨਕੀ ਜੀ ਤਾਂ 1518 ਦੇ ਵਿੱਚ ਤਾਂ ਅਕਾਲ ਚਲਾਣਾ ਕਰ ਦਿੰਦੇ ਨੇ, ਫਿਰ ਰੱਖੜੀ ਕਿੱਦਾਂ ਬੰਨ੍ਹੀ? ਸਾਡੇ ਨਾਲ ਕਿਤੇ ਨਾ ਕਿਤੇ ਧੋਖਾ ਕੀਤਾ ਜਾਂਦਾ ਹੈ। ਆਮ ਹੀ ਐਵੇਂ ਫੋਟੋ ਬਣਾ ਦਿੰਦੇ ਨੇ। ਹੁਣ ਫੋਟੋਆਂ ਦਾ ਤਾਂ ਕਾਰੋਬਾਰ ਆ, ਫੋਟੋਆਂ ਵਾਲੇ ਦਾ ਤਾਂ ਕਾਰੋਬਾਰ ਆ, ਹੁਣ ਜਿਹੜੀ ਮਰਜ਼ੀ, ਹੁਣ ਤਾਂ ਵੇਚਣੀ ਹੈ, ਹੁਣ ਤਾਂ ਪੈਸੇ ਕਮਾਉਣੇ ਆ, ਪਰ ਅਸੀਂ ਖੋਜਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਬੇਬੇ ਨਾਨਕੀ ਜੀ 1518 ਦੇ ਵਿੱਚ ਅਕਾਲ ਚਲਾਣਾ ਕਰ ਦਿੰਦੇ ਨੇ ਤੇ ਸਭ ਤੋਂ ਪਹਿਲੀ ਰੱਖੜੀ ਹੋਂਦ ਦੇ ਵਿੱਚ ਕਦੋਂ ਆਈ ਸੀ? 1530 ਦੇ ਵਿੱਚ। ਤੇ ਫਿਰ ਰੱਖੜੀ ਕਦੋਂ ਬੰਨ੍ਹੀ ਭਲਾ? ਇਹ ਜਿਹੜੇ ਤਿਉਹਾਰ ਹਨ, ਕਿਤੇ ਨਾ ਕਿਤੇ ਸਾਡੇ ਵਿੱਚ ਜਾਣ ਬੁੱਝ ਕਰਕੇ ਵਾੜੇ ਜਾਂਦੇ ਨੇ। ਇਹ ਕਿਹਾ ਜਾਂਦਾ ਵੀ ਇੱਕ ਭੈਣ ਦੀ ਭਰਾ ਨੇ ਰੱਖਿਆ ਕਰਨੀ ਆ, ਹਰ ਸਾਲ ਉਹਨੂੰ ਨਵਾਂ ਕੀਤਾ ਜਾਂਦਾ, ਕੀਤਾ ਜਾਂਦਾ ਨਾ ਜੀ। ਹੁਣ ਹਰ ਸਾਲ ਦੇਖੋ ਜੀ, ਭੈਣ ਹਰ ਸਾਲ ਆਪਣੇ ਭਰਾ ਨੂੰ ਚੇਤਾ ਕਰਾਉਂਦੀ ਹੈ ਕਿ ਤੂੰ ਮੇਰੀ ਰੱਖਿਆ ਕਰਨੀ ਹੈ। ਹਾਲਾਂਕਿ ਭਰਾ ਕਿਤੇ, ਅੱਛਾ ਦੇਖੋ, ਭਰਾ ਅਮਰੀਕਾ ਦੇ ਵਿੱਚ ਹੀ ਬੈਠਾ ਹੁੰਦਾ, ਉੱਥੇ ਵੀ ਰੱਖੜੀ ਭੇਜ ਦਿੱਤੀ ਜਾਂਦੀ ਹੈ। ਹੁਣ ਉੱਥੇ ਬੈਠਾ ਕਿੱਦਾਂ ਰੱਖਿਆ ਕਰੇਗਾ? ਹੁਣ ਹੋਰ ਅਗਾਂਹ ਵਧੂ ਹੋ ਗਏ, ਇੱਕ ਫਿਰਕਾ ਹੋਰ ਤਿਆਰ ਹੋਇਆ, ਉਹ ਕਹਿੰਦਾ ਵੀ ਆਪਾਂ ਜਿਹੜੀ ਰੱਖੜੀ ਬਣਾਉਂਦੇ ਆ, ਇਹ ਕੋਈ ਰੱਖਿਆ ਵਾਸਤੇ ਨਹੀਂ ਬਣਾਉਂਦੇ, ਇਹ ਪਿਆਰ ਦਾ ਪ੍ਰਤੀਕ ਹੈ। ਉਹ ਇਦਾਂ ਕਹਿੰਦੇ ਨੇ, ਕਹਿੰਦੇ ਵੀ ਇਹ ਤਾਂ ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੈ। ਮੈਂ ਕਿਹਾ ਜੇ ਇਦਾਂ ਮੰਨਾਂਗੇ ਨਾ, ਕੱਲ੍ਹ ਨੂੰ ਕੋਈ ਫਰਸ਼ ਉੱਤੇ ਦੁੱਧ ਰੋੜ੍ਹੇਗਾ, ਉਹ ਕਹੇਗਾ ਮੇਰਾ ਇਸ ਦੇ ਨਾਲ ਪਿਆਰ ਆ, ਇਹ ਮੇਰੇ ਪਿਆਰ ਦਾ ਪ੍ਰਤੀਕ ਹੈ। ਕਈ ਸ਼ਿਵਲਿੰਗ ਉੱਤੇ ਦੁੱਧ ਰੋੜ੍ਹਦੇ ਨੇ, ਉਹ ਫਿਰ ਉਹ ਵੀ ਇਹ ਗੱਲ ਕਹਿਣਗੇ ਵੀ ਮੇਰਾ ਤੇ ਸ਼ਿਵਲਿੰਗ ਦੇ ਨਾਲ ਬੜਾ ਪਿਆਰ ਹੈ, ਮੈਂ ਤਾਂ ਦੁੱਧ ਰੋੜ੍ਹਦਾ। ਕੋਈ ਮੱਠੀ ਉੱਤੇ ਮੱਥਾ ਟੇਕੇਗਾ, ਉਹ ਕਹੇਗਾ ਵੀ ਮੇਰਾ ਇਸ ਤਰੀਕੇ ਦੇ ਨਾਲ ਪਿਆਰ ਜਤਾਉਣ ਦਾ ਪ੍ਰਤੀਕ ਹੈ। ਹੁਣ ਇਸ ਚੀਜ਼ ਨਾਲ, ਇਸ ਤਰੀਕੇ ਦੇ ਨਾਲ ਡਿਫੈਂਡ ਨਹੀਂ ਨਾ ਕੀਤਾ ਜਾ ਸਕਦਾ। ਜਿਹੜਾ ਪਖੰਡ ਆ, ਉਹ ਪਖੰਡ ਹੀ ਰਹੇਗਾ। ਤੇ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਜਦੋਂ ਅਹਿਮਦ ਸ਼ਾਹ ਅਬਦਾਲੀ ਆਇਆ ਸੀ, ਤੇ ਜਿਨ੍ਹਾਂ ਨੇ ਗੁੱਟਾਂ ਉੱਤੇ ਰੱਖੜੀਆਂ ਬੰਨ੍ਹੀਆਂ ਸਨ, ਉਹ ਪਿੱਛੇ ਹੋ ਗਏ ਸਨ, ਤੇ ਜਿਨ੍ਹਾਂ ਦੇ ਨਾਲ ਕੋਈ ਸੰਬੰਧ ਵੀ ਨਹੀਂ ਸੀ, ਜਿਨ੍ਹਾਂ ਨੇ ਗੁੱਟ ਤੇ ਰੱਖੜੀ ਵੀ ਨਹੀਂ ਸੀ ਬੰਨ੍ਹੀ, ਉਹਨਾਂ ਨੂੰ ਕਿਹਾ ਜਾਂਦਾ ਸੀ, "ਸ਼ਈ ਬਾਬਾ ਸ਼ਈ, ਰੰਨ ਬਸਰੇ ਨੂੰ ਗਏ, ਮੋੜੀਂ ਵੇ ਬਾਬਾ ਡਾਂਗ ਵਾਲਿਆ, ਮੋੜੀਂ ਵੇ ਬਾਬਾ ਕੱਛ ਵਾਲਿਆ।" ਰੱਖਿਆ ਉਹਨਾਂ ਨੇ ਕੀਤੀ ਜਿਨ੍ਹਾਂ ਦੇ ਗੁੱਟਾਂ ਤੇ ਰੱਖੜੀਆਂ ਨਹੀਂ ਬੰਨ੍ਹੀਆਂ, ਤੇ ਜਿਨ੍ਹਾਂ ਨੇ ਗੁੱਟਾਂ ਉੱਤੇ ਰੱਖੜੀਆਂ ਬੰਨ੍ਹੀਆਂ ਨੇ, ਉਹ ਅੰਦਰ ਵੜ ਗਏ ਸਨ। ਜਿਹੜੇ ਜੰਗਲਾਂ ਦੇ ਵਿੱਚ ਬੈਠੇ ਸਨ, ਉਹਨਾਂ ਨੇ ਰੱਖਿਆ ਕੀਤੀ, ਜਿਨ੍ਹਾਂ ਨੇ ਗੁੱਟਾਂ ਤੇ ਰੱਖੜੀਆਂ ਬੰਨ੍ਹਾਈਆਂ, ਉਹ ਅੰਦਰ ਵੜ ਗਏ ਸਨ। ਸੋ ਇਹ ਰੱਖਿਆ ਦਾ ਪ੍ਰਤੀਕ ਨਹੀਂ ਹੈ, ਇਹ ਕਿਤੇ ਨਾ ਕਿਤੇ ਗੁਲਾਮੀ। ਤੁਸੀਂ ਦੇਖੋ, ਆਪਾਂ ਕਦੇ ਕਦੇ ਰਵਾਉਂਦੇ ਨਹੀਂ, ਅਸੀਂ ਉਹਨਾਂ ਨੂੰ ਨਹੀਂ ਰਵਾਉਂਦੇ ਜਿਨ੍ਹਾਂ ਦੇ ਘਰ ਇਕੱਲੇ ਪੁੱਤ ਹੀ ਨੇ, ਫਿਰ ਆਪਾਂ ਉਹਨਾਂ ਨੂੰ ਰਵਾਉਂਦੇ ਨਹੀਂ ਕਿ ਤੁਹਾਡੇ ਘਰ ਤਾਂ ਧੀ ਹੈਗੀ ਨਹੀਂ। ਇਹ ਕਿਤੇ ਨਾ ਕਿਤੇ ਨਫ਼ਰਤ ਪੈਦਾ ਹੋ ਜਾਂਦੀ ਹੈ ਕਿਤੇ ਨਾ ਕਿਤੇ। ਤੁਸੀਂ ਦੇਖੋ, ਫਿਰ ਇੱਕ ਛੋਟੀ ਜਿਹੀ ਧੀ ਉੱਪਰ ਵੱਲ ਨੂੰ ਮੂੰਹ ਕਰਕੇ ਕਹਿੰਦੀ ਹੈ ਕਿ ਇੱਕ ਪੁੱਤ ਦੇਈਂ ਮਾਲਕਾ, ਮੇਰਾ ਰੱਖੜੀ ਬੰਨ੍ਹਣ ਨੂੰ ਜੀ ਕਰਦਾ। ਅਸੀਂ ਕਿਤੇ ਨਾ ਕਿਤੇ ਰਵਾਉਂਦੇ ਨਹੀਂ ਉਹਨਾਂ ਨੂੰ? ਇਹ ਸਾਡਾ ਕਸੂਰ ਹੈ ਕਿਤੇ ਨਾ ਕਿਤੇ। ਜਿਨ੍ਹਾਂ ਦੇ ਘਰ ਕੋਈ ਔਲਾਦ ਹੀ ਨਹੀਂ, ਅਸੀਂ ਉਹਨਾਂ ਨੂੰ ਨਹੀਂ ਰਵਾਉਂਦੇ? ਇਹ ਐਸੇ ਤਿਉਹਾਰ ਨੇ ਜਿਨ੍ਹਾਂ ਨੇ ਸਾਡੇ ਉੱਤੇ ਐਸੀ ਗੁਲਾਮੀ ਪਾ ਲਈ ਹੈ, ਜਿਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੈ।